ਖੜ੍ਹੇ ਟਰੱਕ ਵਿੱਚ ਟਰੈਕਟਰ ਨੇ ਮਾਰੀ ਟੱਕਰ, ਦੋਵਾਂ ਦਾ ਨੁਕਸਾਨ। ਬੀਤੀ ਰਾਤ ਗੁਰਾਇਆ ਫਿਲੌਰ ਵਿਚਕਾਰ 6 ਲੇਨ ਤੇ ਰਾਤ ਦੇ 3 ਵਜੇ ਦੇ ਕਰੀਬ ਇੱਕ ਟਰੈਕਟਰ ਨੇ ਖੜ੍ਹੇ ਟਰੱਕ ਨੰਬਰ JK 18 1228 ਵਿੱਚ ਵੱਜਾ, ਜਿਸ ਕਾਰਨ ਟਰੈਕਟਰ ਅਤੇ ਟਰੱਕ ਦੋਵੇਂ ਬੁਰੀ ਤਰ੍ਹਾਂ ਨੁਕਸਾਨੇ ਗਏ। ਮੌਕੇ ਤੇ ਪੁੱਜੇ ਥਾਣੇਦਾਰ ਧਰਮਿੰਦਰ ਨੇ ਪੁੱਜ ਕੇ ਮੌਕਾ ਦੇਖਿਆ। ਟਰੱਕ ਚਾਲਕ ਤਨਵੀਰ ਅਹਿਮਦ ਮਲਕ ਨੇ ਦੱਸਿਆ ਕਿ ਟਰੈਕਟਰ ਚਾਲਕ ਗਲਤ ਪਾਸਿਓਂ ਆ ਰਿਹਾ ਸੀ ਤੇ ਸਾਡੇ ਖੜ੍ਹੇ ਟਰੱਕ ਵਿੱਚ ਵੱਜਾ। ਟਰੈਕਟਰ ਚਾਲਕ ਟਰੈਕਟਰ ਛੱਡ ਕੇ ਮੌਕੇ ਤੇ ਫਰਾਰ ਹੋ ਗਿਆ। ਮੌਕੇ ਤੇ ਪੁੱਜੇ ਥਾਣੇਦਾਰ ਧਰਮਿੰਦਰ ਨੇ ਦੱਸਿਆ ਕਿ ਟਰੈਕਟਰ ਚਾਲਕ ਦੀ ਭਾਲ ਕੀਤੀ ਜਾ ਰਹੀ ਹੈ, ਜੋ ਮੌਕੇ ਤੇ ਟਰੈਕਟਰ ਛੱਡ ਕੇ ਫਰਾਰ ਹੋ ਗਿਆ। ਟਰੱਕ ਨੂੰ ਵੀ ਕਾਫੀ ਨੁਕਸਾਨ ਪੁੱਜਾ ਹੈ। ਟਰੈਕਟਰ ਨੂੰ ਥਾਣੇ ਲਿਆਂਦਾ ਗਿਆ, ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇੱਕ ਖਾਸ ਰਿਪੋਰਟ।
सर, तनवीर अहमद सर मलिक।
क्या हुआ?
सर, हम कश्मीर से सर ब्रॉयलर के लिए आ रहे थे सर। रात को सर ओवरटेक में सर ट्रैक्टर वाला आ रहा था सर, बगैर लाइट के आ रहा था, बगैर इंडिकेटर आ रहा था।
ओके।
तो सर, इसलिए सर हमें सर गाड़ी सर कैंटर साइड काटनी नहीं आई, क्योंकि गाड़ी रॉन्ग साइड यहाँ से आ रही थी, तो इसलिए सर गाड़ी बच गई। तो ट्रैक्टर वाला सर भाग गया उसी टाइम। हाँ।
ओके, ओके। कितने बजे का टाइम था?
सर, ये 3 बजे के टाइम है, रात के 3 बजे के टाइम है।
ਕਾਰਨ ਇੱਕ LP ਗੱਡੀ ਸੀਗੀ, J&K ਦਾ ਨੰਬਰ ਹੈ 1226। ਉਹ 'ਚ ਸੇਬ ਲੱਦੇ ਸੀ, ਜਲੰਧਰ ਵੱਲੋਂ ਲੁਧਿਆਣੇ ਵੱਲ ਨੂੰ ਜਾ ਰਿਹਾ ਸੀਗਾ। ਇੱਧਰੋਂ ਇੱਕ ਭਈਆ ਜਿਹਾ ਉਹ ਟਰੈਕਟਰ ਫੋਰਡ ਲੈ ਕੇ ਜਾ ਰਿਹਾ ਸੀਗਾ, ਰੋਂਗ ਸਾਈਡ ਸੀਗਾ। ਟਰਾਲੀ ਦੇ ਵਿੱਚ ਝੋਨਾ ਤੇ ਉੱਤੇ ਉਹਨੇ ਗੋਭੀ ਲੱਦੀ ਸੀ। ਰੋਂਗ ਸਾਈਡ ਕਰਕੇ ਜਿਹੜਾ ਵਾ ਆਹਮੋ ਸਾਹਮਣੇ ਉਹਨਾਂ ਦੀ ਟੱਕਰ ਹੁੰਦੀ ਆ ਤੇ ਟਰੱਕ ਵਾਲੇ ਦਾ ਨੁਕਸਾਨ ਕਾਫੀ ਹੋਇਆ, ਟਰੈਕਟਰ ਵਾਲੇ ਦਾ ਵੀ ਨੁਕਸਾਨ ਹੋਇਆ। ਤੇ ਮੌਕੇ ਤੇ ਪਹੁੰਚ ਕੇ ਅਸੀਂ ਉਹਨੂੰ ਦਾਖਲ ਕਰਾਇਆ। ਦਾਖਲ ਕਰਾ ਕੇ ਉਹਦਾ ਪੁੱਛਗਿੱਛ ਕੀਤੀ ਆ। ਉਹ J&K ਦੇ ਵਿੱਚ ਉਹਦਾ ਨਾਮ ਖੁਸ਼ਬਾਗ ਸਿੰਘ, ਖੁਸ਼ਬਾਗ, ਤੇ ਪਿਓ ਦਾ ਨਾਮ ਬੱਬੂ ਮਾਨ, ਬਾਬਾ ਮਾਨ। ਇਹ J&K ਦੇ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸੀਗੇ। ਤੇ ਟਰੈਕਟਰ ਵਾਲੇ ਜਿਹੜੇ ਆ, ਉਹ ਮਾਲਕ ਆ ਗਿਆ, ਭਈਆ ਜਿਹੜਾ ਮੌਕੇ ਤੋਂ ਭੱਜ ਗਿਆ। ਜੋ ਵੀ ਕਾਰਵਾਈ ਅੱਗੇ ਹੋਊਗੀ, ਉਹ ਤੁਹਾਨੂੰ ਅਮਲ 'ਚ ਲਿਆਂਦੀ ਜਾਊਗੀ।